ਦੋਸਤੋ, ਆਪਣੀ ਗਵਾਲੀਅਰ ਦੀ ਯਾਤਰਾ ਖਤਮ ਹੋ ਗਈ ਸੀਗੀ ਤੇ ਰਸਤੇ ਵਿੱਚ ਵਾਪਸੀ ਦੇ ਝਾਂਸੀ ਆ ਰਿਹਾ ਸੀਗਾ ਤੇ ਆਪਾਂ ਸੋਚਿਆ ਵੀ ਚਲੋ ਝਾਂਸੀ ਦੀ ਸੈਰ ਤੁਹਾਨੂੰ ਕਰਵਾ ਦਈਏ। ਅੱਗੇ ਚਲੋ ਆਪਾਂ ਫਿਲਹਾਲ ਪਹਿਲਾਂ ਕਿਲ੍ਹੇ 'ਤੇ ਜਾਵਾਂਗੇ ਝਾਂਸੀ ਦੇ, ਤੇ ਰਸਤੇ 'ਚ ਕੋਈ ਹੋਰ ਚੀਜ਼ ਆਉਂਦੀ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਚਲੋ ਫਿਰ ਕਰਦੇ ਹਾਂ ਸੈਰ ਹੁਣ ਝਾਂਸੀ ਸ਼ਹਿਰ ਦੀ। ਦੇਖੋ ਦੋਸਤੋ, ਕਿਲ੍ਹੇ 'ਚ ਜਾਂਦੇ ਜਾਂਦੇ ਰਸਤੇ 'ਚ ਆਪਾਂ ਨੂੰ ਇਹ ਇੱਕ ਪਾਰਕ ਦਿਖ ਗਿਆ, ਡਾਕਟਰ ਵਰਿੰਦਾਵਨ ਲਾਲ ਵਰਮਾ ਪਾਰਕ। ਚਲੋ ਆਪਾਂ ਅੰਦਰੋਂ ਦੇਖਦੇ ਹਾਂ ਵੀ ਇਹ ਪਾਰਕ ਕਿਸ ਤਰ੍ਹਾਂ ਦਾ ਹੈਗਾ। ਲੋ ਦੋਸਤੋ, ਆਪਾਂ ਐਂਟਰ ਹੋ ਚੁੱਕੇ ਹਾਂ ਪਾਰਕ 'ਚ। ਆਪਾਂ ਨੂੰ ਇੱਕ ਮੂਰਤੀ ਦਿਖੀ ਆ, ਆਪਾਂ ਪਹਿਲਾਂ ਦੇਖ ਲਈਏ ਵੀ ਇਹ ਮੂਰਤੀ ਕਿਸ ਦੀ ਹੈ। ਇਹ ਕੁਛ ਲਿਖਿਆ ਹੋਇਆ ਹੈਗਾ, ਦਿਖ ਨਹੀਂ ਰਿਹਾ ਚੰਗੀ ਤਰ੍ਹਾਂ। ਤੇ ਸਾਹਮਣੇ ਇਹਦੇ ਮੇਬੀ ਇਤਿਹਾਸ ਹੋਵੇ। ਨੌ ਜਨਵਰੀ, ਅੱਛਾ ਇੰਨਾ ਪੁਰਾਣਾ ਪਾਰਕ। ਚਲੋ ਵੀ ਦੋਸਤੋ, ਤੁਸੀਂ ਵੀਡੀਓ ਪੌਜ਼ ਕਰਕੇ ਦੇਖ ਲਿਓ। ਲਓ ਦੋਸਤੋ, ਹੁਣ ਆਪਾਂ ਐਂਟਰ ਕਰਨ ਜਾ ਰਹੇ ਹਾਂਗੇ ਪਾਰਕ ਦੇ ਵਿੱਚ ਪੂਰੀ ਤਰ੍ਹਾਂ। ਤੇ ਇੱਕ ਵੈਸੇ ਨਾ ਦੇਖਣ ਨੂੰ ਪਾਰਕ ਘੱਟ, ਇਹ ਤਾਂ ਜੰਗਲ ਜ਼ਿਆਦਾ ਲੱਗਦਾ ਹੈਗਾ। ਦੇਖੋ ਪਾਰਕ ਤਾਂ ਇੰਨਾ ਲੱਗਦਾ ਨਹੀਂ ਵੀ ਇਹ ਪਾਰਕ ਆ, ਇਹ ਤਾਂ ਜੰਗਲ ਹੀ ਲੱਗਦਾ ਹੈਗਾ। ਕਿਆ ਬਾਤ ਹੈ ਦੋਸਤੋ, ਇਸ ਤਰ੍ਹਾਂ ਦਾ ਪਾਰਕ ਤਾਂ ਆਪਣੇ ਪਹਿਲੀ ਵਾਰ ਦੇਖਿਆ ਹੈਗਾ ਵੀ ਚਾਰੋਂ ਤਰਫ ਦਰਖਤ ਹੀ ਦਰਖਤ। ਇਹ ਤਾਂ ਇੱਕ ਬਿਲਕੁਲ ਜੰਗਲ ਟਾਈਪ ਹੈਗਾ। ਇਹਦਾ ਮਤਲਬ ਵਰਿੰਦਾਵਨ ਫਿਰ ਨਾਮ ਸਹੀ ਰੱਖਿਆ ਹੋਇਆ ਹੈਗਾ ਇਹਦਾ। ਦੇਖੋ ਦੋਸਤੋ, ਇਹ ਤਾਂ ਰਾਤ ਨੂੰ ਮਤਲਬ ਇਕੱਲੇ ਘੁੰਮਣ ਵਾਲਾ ਹੈ ਨਹੀਂ, ਇਹ ਤਾਂ ਡਰ ਲੱਗੇ ਇੱਥੇ ਪੂਰਾ। ਹੁਣ ਤਾਂ ਜਿੱਧਰ ਆਪਾਂ ਨਿਗਾਹ ਮਾਰਦੇ ਆਂਗੇ ਜੰਗਲੀ ਜੰਗਲ ਦਿਖ ਰਿਹਾ ਹੈਗਾ ਇਹ ਤਾਂ ਆਪਾਂ ਨੂੰ। ਆਪਾਂ ਅੱਗੋਂ ਚੱਲ ਕੇ ਦੇਖਦੇ ਹਾਂ, ਆਜੋ। ਦੇਖੋ ਦੋਸਤੋ, ਇਹਦਾ ਚਾਰੋਂ ਤਰਫ ਪੂਰਾ ਸੰਘਣੇ ਦਰਖਤਾਂ ਨਾਲ ਉਹ ਹੋਇਆ ਵਿਆ, ਘਿਰਿਆ ਵਿਆ, ਮਤਲਬ ਇਹ ਤਾਂ ਪੂਰੀ ਤਰ੍ਹਾਂ ਜੰਗਲ ਹੈਗਾ, ਜੰਗਲ। ਦੇਖੋ ਦੋਸਤੋ, ਆਉਂਦੀ ਹੈ ਨਾ ਫੀਲਿੰਗ ਜੰਗਲ ਦੀ। ਇਹ ਦੇਖੋ ਮਹਿਫਲ ਲੱਗੀ ਵੀ, ਇਹ ਆ ਜੰਗਲ 'ਚ ਮੰਗਲ ਲੱਗਿਆ ਹੋਇਆ, ਇਹਨੂੰ ਕਹਿੰਦੇ ਨੇ ਜੰਗਲ 'ਚ ਮੰਗਲ ਲੱਗਣਾ। ਦੇਖੋ ਇਹ ਪੂਰੀ ਤਰ੍ਹਾਂ ਇੱਕ ਜੰਗਲ ਵਾਂਗ ਹੈਗਾ, ਟੋਟਲੀ ਇੱਕ ਜੰਗਲ ਦਿਸਦਾ ਹੈਗਾ। ਦੇਖੋ ਕਦੇ ਤੁਸੀਂ ਇਸ ਤਰ੍ਹਾਂ ਦਾ ਪਾਰਕ ਦੇਖਿਆ ਹੋਵੇ ਤਾਂ ਜ਼ਰੂਰ ਦੱਸਿਓ। ਇਸ ਤਰ੍ਹਾਂ ਦਾ ਪਾਰਕ ਬਹੁਤ ਘੱਟ ਦੇਖਣ ਨੂੰ ਮਿਲਦਾ।
ਵੀ ਜਿੱਥੇ ਆਲੇ ਦੁਆਲੇ ਇੱਕ ਜੰਗਲ ਦੀ ਫੀਲਿੰਗ ਆਉਂਦੀ ਹੋਵੇ। ਆਹ ਦੇਖੋ, ਪਹਾੜ ਦਾ ਕੁਛ ਏਰੀਆ ਆ ਗਿਆ, ਮੇਬੀ ਜਿਹੜਾ ਇਹ ਝਾਂਸੀ ਦਾ ਕਿਲ੍ਹਾ ਗਾ ਉਹਦੇ ਇਹ ਨੇੜੇ ਲੱਗਦਾ ਗਾ। ਵੈਸੇ ਆਪਾਂ ਨੂੰ ਇੱਥੋਂ ਝਾਂਸੀ ਦਾ ਕਿਲ੍ਹਾ ਵੀ ਦਿਸਦਾ ਗਾ ਤੇ ਸ਼ਾਇਦ ਉਸੇ ਦਾ ਹੀ ਇੱਕ ਹਿੱਸਾ ਹੋਵੇ ਜਿਹੜਾ ਇਹ ਪਹਾੜ ਦਾ ਇੱਕ ਟੋਟਾ ਆਪਾਂ ਨੂੰ ਦਿਸ ਰਿਹਾ ਗਾ। ਫਿਰ ਇਸੇ ਕਰਕੇ ਇਹ ਇੱਕ ਜੰਗਲ ਦਾ ਰੂਪ ਧਾਰਿਆ ਹੋਇਆ ਇਹਨੇ ਵੀ ਪਹਿਲਾਂ ਇੱਥੇ ਤੱਕ ਇਹ ਕਿਲ੍ਹੇ ਦਾ ਏਰੀਆ ਆਉਂਦਾ ਹੋਵੇ। ਦੇਖੋ, ਉਹ ਸਾਹਮਣੇ ਆਪਾਂ ਨੂੰ ਕਿਲ੍ਹਾ ਦਿਸ ਰਿਹਾ ਹੈਗਾ, ਉੱਥੇ ਵੀ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ। ਇਹ ਬੱਚਿਆਂ ਲਈ ਬਣਿਆ ਹੋਇਆ ਝੂਲੇ ਝੂਲਣ ਲਈ ਤੇ ਓਪਨ ਜਿਮ ਹੈ ਇਹ। ਤੇ ਸਾਹਮਣੇ ਦੇਖ ਲਓ, ਠੀਕ ਹੈ, ਬੱਚਿਆਂ ਲਈ। ਤੇ ਸਾਹਮਣੇ ਇਹ ਕੀ ਬਣਿਆ ਹੋਇਆ, I don't know. ਠੀਕ ਹੈ ਦੋਸਤੋ, ਹੁਣ ਆਪਾਂ ਚੱਲਦੇ ਆਂਗੇ ਬਾਹਰ ਦੀ ਤਰਫ ਤੇ ਇਹਦਾ ਬਾਹਰ ਦੀ ਤਰਫ ਗੇਟ ਹੋਰ ਪਾਸੇ ਹੈਗਾ, ਕਿਉਂਕਿ ਕਾਫੀ ਬੜਾ ਹੈਗਾ ਇਹ ਜੰਗਲ ਕਮ ਪਾਰਕ। ਤੇ ਹੁਣ ਆਪਾਂ ਐਗਜ਼ਿਟ ਹੋਣ ਜਾ ਰਹੇ ਹਾਂ। ਤੇ ਦੋਸਤੋ, ਤੁਸੀਂ ਇਸ ਤਰ੍ਹਾਂ ਦਾ ਤੁਸੀਂ ਕਦੇ ਕੋਈ ਜੰਗਲ ਕਮ ਪਾਰਕ ਦੇਖਿਆ ਹੋਵੇ ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੇ ਵਲੌਗ 'ਚ। ਦੇਖੋ ਦੋਸਤੋ, ਆਪਾਂ ਨੂੰ ਇੱਥੋਂ ਕਿਲ੍ਹਾ ਦਿਖਣਾ ਸ਼ੁਰੂ ਹੋ ਚੁੱਕਿਆ ਹੈਗਾ ਤੇ ਪਰ ਇਹਦਾ ਜਿਹੜਾ ਗੇਟ ਹੈਗਾ ਉਹ ਅੱਗੇ ਜਾ ਕੇ ਆ। ਆਪਾਂ ਤੁਹਾਨੂੰ ਚਲੋ ਅੱਗੇ ਦਿਖਾਉਣੇ ਆ ਜਾ ਕੇ। ਦੇਖੋ ਦੋਸਤੋ, ਆਪਾਂ ਹੁਣ ਕਿਲ੍ਹੇ ਦੇ ਐਂਟਰੀ ਗੇਟ ਤੇ ਐਂਟਰ ਕਰਨ ਜਾ ਰਹੇ ਹਾਂਗੇ ਤੇ ਇੱਥੋਂ ਹੁਣ ਕਿਲ੍ਹਾ ਸ਼ੁਰੂ ਹੁੰਦਾ ਗਾ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਹੁਣ ਆਪਾਂ ਅੱਗੇ ਜਾ ਕੇ ਤੁਹਾਨੂੰ ਕਿਲ੍ਹਾ ਦਿਖਾਉਣੇ ਆਂਗੇ, ਤੁਸੀਂ ਚੈਨਲ ਨਾਲ ਬਣੇ ਰਹੋ। ਦੇਖੋ ਦੋਸਤੋ, ਇਹ ਕਿਲ੍ਹੇ ਦਾ ਗੇਟ ਆ ਹੁਣ ਮੇਨ ਗੇਟ, ਉਹ ਸਟਾਰਟਿੰਗ ਸੜਕ ਤੋਂ ਐਂਟਰੀ ਸੀਗੀ ਤੇ ਹੁਣ ਆਪਾਂ ਕਿਲ੍ਹੇ ਦੇ ਅੰਦਰ ਐਂਟਰ ਹੋਣ ਜਾ ਰਹੇ ਹਾਂਗੇ। ਇੱਥੋਂ ਮੇਬੀ ਟਿਕਟ ਮਿਲਦੀ ਹੋਵੇ। ਦੇਖੋ ਦੋਸਤੋ, ਇਹ ਟਿਕਟ ਹੈਗੀ। ਦੋਸਤੋ, ਟਿਕਟ ਆਪਾਂ ਆਨਲਾਈਨ ਬੁੱਕ ਕਰ ਲਈ। ਇਸ ਘੁੰਮਣ ਦੇ ਬਹਾਨੇ ਐਟਲੀਸਟ ਆਨਲਾਈਨ ਟਿਕਟ ਕਰਨ ਦਾ ਆਪਾਂ ਨੂੰ ਪ੍ਰੋਸੈਸ ਪਤਾ ਲੱਗ ਗਿਆ, ਕਿਉਂਕਿ ਥੋੜ੍ਹਾ ਜਿਹਾ ਪ੍ਰੋਸੈਸ ਟੇਢਾ ਹੈਗਾ ਆਨਲਾਈਨ ਟਿਕਟ ਬੁੱਕ ਦਾ। ਪਹਿਲੀ ਵਾਰ ਜਦੋਂ ਮੈਂ ਟਿਕਟ ਬੁੱਕ ਕਰ ਰਿਹਾ ਸੀਗਾ ਤਾਂ ਮੈਂ ਬੂਥਾ ਚੱਕ ਕੇ ਦੇਖੀ ਜਾਵਾਂ, ਉਹ ਬਫਰਿੰਗ ਹੋਈ ਜਾਵੇ। ਤਾਂ ਫਿਰ ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਗੂਗਲ ਪੇ 'ਤੇ ਜਾਓ, ਹੁਣ ਉੱਥੇ ਰਿਕੁਐਸਟ ਗਈ ਹੈਗੀ। ਅਤੇ ਫਿਰ ਗੂਗਲ ਪੇ 'ਤੇ ਜਾ ਕੇ ਡਾਊਨਲੋਡ ਕਰਦੇ ਆਂਗੇ, ਠੀਕ ਹੈ, ਟਿਕਟ। ਉਹ ਫਿਰ ਈ ਲਾਈਨ ਟਿਕਟ ਜਨਰੇਟ ਹੋ ਜਾਂਦੀ ਆ ਅਤੇ ਬਸ ਫਿਰ ਉਹੀ ਦਿਖਾ ਦਿੰਦੇ ਆਂਗੇ। ਇਹ ਕੁਛ ਸ਼ਾਇਦ ਲਿਖਿਆ ਹੋਇਆ, ਤੁਸੀਂ ਵੀਡੀਓ ਪੌਜ਼ ਕਰਕੇ ਦੇਖ ਸਕਦੇ ਹੋਗੇ। ਅਤੇ ਅੱਗੇ ਡਰਿੰਕਿੰਗ ਵਾਟਰ, ਚਲੋ ਆਪਾਂ ਪਾਣੀ ਪੀ ਕੇ ਅੱਗੇ ਚੱਲਦੇ ਆਂਗੇ। ਦੇਖੋ ਦੋਸਤੋ, ਇਹ ਤੋਪ ਹੈਗੀ ਤੇ ਤੋਪ ਦੀ ਹਿਸਟਰੀ ਆਪਾਂ ਦੇਖ ਲੈਂਦੇ ਹਾਂ ਉੱਥੇ ਜਾ ਕੇ। ਦੇਖੋ ਦੋਸਤੋ, ਇਹ ਤੋਪ ਦੀ ਜਿਹੜੀ ਹਿਸਟਰੀ ਆ ਉਹ ਆ ਲਿਖੀ ਵੀ ਹੈ ਸਾਹਮਣੇ, ਵੀਡੀਓ ਪੌਜ਼ ਕਰਕੇ ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਨਾਮ ਹੈ ਕੜਕ ਬਿਜਲੀ ਤੋਪ।
ਅੱਗੇ ਦੇਖਦੇ ਹਾਂ ਆਪਾਂ ਹੁਣ ਕੁਝ ਹੋਰ। ਦੋਸਤੋ, ਆਹ ਇੱਕ ਦੋ ਕਿਲ੍ਹਿਆਂ ਤੇ ਪਹਿਲਾਂ ਵੀ ਦੇਖਿਆ ਹੈਗਾ। ਇਹ ਕੋਈ ਭਾਸ਼ਾ ਜਾਂ ਕੋਈ ਇਹ ਕੋਈ ਕੋਡ ਵਰਡ ਹੈ, ਕੀ ਹੈ ਇਹ, ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਦੋਸਤੋ, ਇਹ I think laser lights ਹੋਣ ਤੇ ਇਹ ਇਸ ਸ਼ਾਮ ਨੂੰ, ਰਾਤ ਨੂੰ ਇਸ ਗੇਟ ਤੇ ਪੈਂਦੀਆਂ ਹੋਣਗੀਆਂ। ਚਲੋ ਆਪਾਂ ਅੱਗੇ ਚੱਲ ਕੇ ਦੇਖਦੇ ਆਂਗੇ। ਦੋਸਤੋ, ਇਹ ਤਿੰਨ ਚੀਜ਼ਾਂ ਇੱਥੇ ਘੁੰਮਣ ਲਈ ਐਰੋ ਲੱਗੇ ਹੋਏ ਨੇ। ਆਪਾਂ ਚਲੋ ਪਹਿਲਾਂ ਅਮੋਦ ਗਾਰਡਨ ਦੇਖਦੇ ਆਂਗੇ। ਦੋਸਤੋ, ਇੱਕ ਇਹ ਸੀੜੀਆਂ ਚੜ੍ਹਦੀਆਂ ਨੇ ਕਿਲ੍ਹੇ ਤੇ, ਆਪਾਂ ਚਲੋ ਦੇਖਦੇ ਹਾਂ ਉੱਪਰ ਜਾ ਕੇ। ਦੇਖੋ ਦੋਸਤੋ, ਇਹ ਕਿਲ੍ਹੇ ਦੀ ਸਭ ਤੋਂ ਉੱਚੀ ਜਗ੍ਹਾ ਹੈ। ਇੱਥੋਂ ਸਾਰਾ ਸ਼ਹਿਰ ਦਿਸਦਾ ਗਾ, ਠੀਕ ਹੈ। ਪਰ ਇਸ ਤੋਂ ਵੀ ਉੱਪਰ ਇੱਕ ਹੋਰ ਵੀ ਹੈਗੀ ਹੈਗੀ, ਬਟ ਉੱਥੇ ਸਿਕਿਉਰਿਟੀ ਜਿਹੜੇ ਗਾਰਡ ਹੈਗੀ ਤੇ ਪੁੱਛਦੇ ਹਾਂ ਜੇ ਆਪਾਂ ਨੂੰ ਉਹ ਅੰਦਰ ਅਲਾਓ ਕਰ ਦੇਣਗੇ ਆਉਣਾ। ਲਓ ਦੋਸਤੋ, ਹੁਣ ਆਪਾਂ ਇਹ ਸਭ ਤੋਂ ਉੱਚੀ ਚੋਟੀ ਹੈ ਤੇ ਇਹ ਮੈਨੂੰ ਲੱਗਦਾ ਮੇ ਬੀ ਉਦੋਂ ਜਦੋਂ ਕਿਲ੍ਹਾ ਬਣਿਆ ਹੋਣਾ ਤਾਂ ਇੱਥੇ ਨਿਗਾਹ ਰੱਖਣ ਲਈ ਇਹ ਪੋਰਸ਼ਨ ਬਣਿਆ ਹੋਇਆ ਲੱਗਦਾ। ਦੇਖੋ, ਇਹ ਸਭ ਤੋਂ ਉੱਚੀ ਜਗ੍ਹਾ ਕਿਲ੍ਹੇ ਦੀ ਇਹ। ਇਸ ਤੋਂ ਉੱਚੀ ਜਗ੍ਹਾ ਹੋਰ ਕਿਤੇ ਨਹੀਂ ਹੋਣੀ, ਜੇ ਹੋਈ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਦੇਖੋ ਦੋਸਤੋ, ਬਿਊਟੀਫੁਲ ਗਾਰਡਨ, ਠੀਕ ਆ। ਉੱਪਰਲੀ ਨਜ਼ਾਰਾ ਕਿਲ੍ਹੇ ਦਾ, ਬਹੁਤ ਵੱਡਾ ਕਿਲ੍ਹਾ ਇਹ ਵੀ। ਅੱਗੇ ਦੇਖਦੇ ਹਾਂ, ਚਲੋ ਕੁਝ ਹੋਰ ਆਪਾਂ ਨੂੰ ਦੇਖਣ ਨੂੰ ਮਿਲਦਾ। ਦੋਸਤੋ ਦੇਖੋ, ਇਹ ਕੋਈ ਕੂਆਂ ਟਾਈਪ ਹੈਗਾ ਸ਼ਾਇਦ, ਹੁਣ ਕੂਆਂ ਹੋ ਸਕਦਾ ਜਾਂ ਕੀ ਹੋ ਸਕਦਾ, ਕੁਛ ਰੰਗ ਕੁਛ ਨਹੀਂ ਪਤਾ ਹੈਗਾ। ਦੇਖੋ ਦੋਸਤੋ, ਇਹ ਆਪਾਂ ਕਹਿ ਸਕਦੇ ਹਾਂ ਕਿ ਉਸ ਜ਼ਮਾਨੇ ਦੇ ਸੀਸੀਟੀਵੀ ਕੈਮਰੇ, ਉਸ ਜ਼ਮਾਨੇ ਦੇ ਸੀਸੀਟੀਵੀ ਕੈਮਰੇ ਨਿਗਾਹ ਰੱਖਣ ਲਈ ਵੀ ਕੋਈ ਬਾਹਰੋਂ ਦੁਸ਼ਮਣ ਤਾਂ ਨਹੀਂ ਆ ਰਿਹਾ। ਦੇਖੋ ਦੋਸਤੋ, ਇੱਥੋਂ ਸਾਰਾ ਸ਼ਹਿਰ ਦਿਸਦਾ। ਇਹ ਬੈਕ ਬੈਕ ਸਾਈਡ ਹੈਗਾ ਕਿਲ੍ਹੇ ਦੀ ਤੇ ਪਿੱਛੇ ਬਹੁਤ ਸੋਹਣਾ ਗਾਰਡਨ ਵੀ ਆਪਾਂ ਨੂੰ ਦਿਖ ਰਿਹਾ ਹੈਗਾ। ਦੇਖੋ ਦੋਸਤੋ, ਬਹੁਤ ਸੋਹਣਾ ਸ਼ੇਰ ਲਿਖਿਆ ਹੋਇਆ ਹੈਗਾ, ਉੱਪਰ ਮੂਰਤੀ ਬਣੀ ਹੋਈ ਆ ਰਾਣੀ ਲక్ష్ਮੀ ਬਾਈ ਦੀ। ਦੇਖੋ ਦੋਸਤੋ, ਇਹ ਕੁਛ ਇਤਿਹਾਸ ਲਿਖਿਆ ਹੋਇਆ ਹੈਗਾ ਰਾਣੀ ਲక్ష్ਮੀ ਬਾਈ ਦੇ ਰਿਗਾਰਡਿੰਗ, ਤੁਸੀਂ ਵੀਡੀਓ ਪੌਜ਼ ਕਰਕੇ ਦੇਖ ਲਿਓ, ਪੜ੍ਹ ਲਿਓ। ਦੋਸਤੋ, ਇਹ ਕਿਲ੍ਹੇ ਦੀ ਇੱਕ ਹੋਰ ਸਭ ਤੋਂ ਆਪਾਂ ਨੂੰ ਉੱਚੀ ਜਗ੍ਹਾ ਦਿਖੀ ਹੈਗੀ। ਮੇ ਬੀ ਇਸ ਤੋਂ ਉੱਚੀ ਜਗ੍ਹਾ ਆਪਾਂ ਨੂੰ ਇਸ ਕਿਲ੍ਹੇ ਉੱਪਰ ਕਿਤੇ ਨਾ ਦੇਖਣ ਨੂੰ ਮਿਲੇ। ਇਹ ਸਭ ਤੋਂ ਉੱਚੀ ਜਗ੍ਹਾ ਲੱਗਦੀ ਆ ਆਪਾਂ ਨੂੰ ਕਿਲ੍ਹੇ ਦੀ। ਦੇਖੋ, ਇੱਥੋਂ ਵੀ ਸਾਰਾ ਸ਼ਹਿਰ ਸਾਰਾ ਸ਼ਹਿਰ ਦਿਸਦਾ ਹੈਗਾ ਇੱਥੋਂ ਵੀ ਆਪਾਂ ਨੂੰ।
चला हो गया और करवा।
ਦੇਖੋ ਦੋਸਤੋ, ਇਹ ਆ ਦੋਸਤੋ ਅਮੋਦ ਗਾਰਡਨ, ਜਿਹੜਾ ਆਪਣਾ ਸਟਾਰਟਿੰਗ 'ਚ ਕਿਲ੍ਹੇ 'ਚ ਦੇਖੇ ਸੀ ਨਾ ਤਿੰਨ ਚੀਜ਼ਾਂ, ਤੇ ਆਪਾਂ ਕਿਹਾ ਸੀ ਵੀ ਪਹਿਲਾਂ ਚਲੋ ਅਮੋਦ ਗਾਰਡਨ ਦੇਖਦੇ ਆਂਗੇ। ਇਹ ਅਮੋਦ ਗਾਰਡਨ ਹੈਗਾ, ਬਹੁਤ ਸੋਹਣਾ ਖੈਰ ਬਣਿਆ ਹੋਇਆ ਹੈਗਾ ਅਮੋਦ ਗਾਰਡਨ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਹੁਣ ਪੰਚ ਮਹਿਲ। ਇਹ ਆ ਦੋਸਤੋ ਪੰਚ ਮਹਿਲ, ਇਹਦੀ ਹਿਸਟਰੀ ਤੁਸੀਂ ਉਵੇਂ ਹੀ ਵੀਡੀਓ ਪੌਜ਼ ਕਰਕੇ ਦੇਖ ਸਕਦੇ ਹੋ। ਇਹ ਦੇਖੋ ਪੰਚ ਮਹਿਲ।
ਇਹ ਦੇਖੋ ਕੰਚ ਮਹਿਲ। ਠੀਕ ਆ ਦੋਸਤੋ, ਮਿਲਦੇ ਹਾਂ ਆਪਾਂ ਕਿਸੇ ਨੈਕਸਟ ਜਗ੍ਹਾ 'ਤੇ ਇਸੀ ਕਿਲ੍ਹੇ 'ਚ। ਇਹ ਸੀ ਦੋਸਤੋ ਮੁਹੰਮਦ ਗੌਸ ਖਾਂ ਦੀ ਕਬਰ, ਜਿਹੜੀ ਆਪਾਂ ਨੇ ਸਟਾਰਟਿੰਗ 'ਚੋਂ ਐਰੋ ਵੱਲ ਦੇਖਿਆ ਸੀ ਨਾ ਵੀ ਆਪਾਂ ਤਿੰਨ ਜਗ੍ਹਾ ਦੇਖਦੇ ਆਂਗੇ, ਇਹ ਆ। ਠੀਕ ਆ ਦੋਸਤੋ, ਦੇਖਦੇ ਹਾਂ ਕੋਈ ਕਿਲ੍ਹੇ 'ਚ ਕੋਈ ਹੋਰ ਜਗ੍ਹਾ ਕੋਈ ਦੇਖਣ ਯੋਗ ਹੋਈ, ਠੀਕ ਹੈ, ਨਹੀਂ ਤਾਂ ਫਿਰ ਅੱਗੇ ਆਪਾਂ ਰਾਣੀ ਮਹਿਲ ਮਿਲਦੇ ਆਂਗੇ। ਠੀਕ ਹੈ ਦੋਸਤੋ, ਇਹ ਸੀ ਰਾਣੀ ਲక్ష్ਮੀ ਬਾਈ ਦਾ ਕਿਲ੍ਹਾ ਅਤੇ ਆਪਾਂ ਤੁਹਾਨੂੰ ਸਾਰਾ ਕਿਲ੍ਹਾ ਦਿਖਾਤਾ। ਹੁਣ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਰਾਣੀ ਮਹਿਲ ਦੀ ਤਰਫ, ਅਤੇ ਉਹ ਇੱਥੋਂ ਲਗਭਗ ਇੱਕ ਦੋ ਕਿਲੋਮੀਟਰ ਦੀ ਦੂਰੀ 'ਤੇ ਆ, ਅਤੇ ਉੱਥੇ ਜਾ ਕੇ ਆਪਾਂ ਦੇਖਦੇ ਹਾਂ ਵੀ ਰਾਣੀ ਮਹਿਲ ਕਿਸ ਤਰ੍ਹਾਂ ਦਾ ਗਾ। ਠੀਕ ਹੈ ਦੋਸਤੋ, ਤੁਸੀਂ ਬਣੇ ਰਹੋ ਚੈਨਲ single journey mission ਨਾਲ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਹੁਣ ਰਾਣੀ ਮਹਿਲ 'ਚ, ਠੀਕ ਹੈ। ਅਤੇ ਮਹਿਲ 'ਚ ਐਂਟਰ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਮਹਿਲ ਦੀ ਜੋ ਹਿਸਟਰੀ ਹੈ ਉਹ ਪੜ੍ਹਾ ਦਿੰਦੇ ਆਗੇ। ਇਹ ਸਾਹਮਣੇ ਲਿਖੀ ਹੋਈ ਹੈਗੀ ਹਿਸਟਰੀ, ਇਹ ਦੇਖੋ। ਵੀਡੀਓ ਪੌਜ਼ ਕਰਕੇ ਤੁਸੀਂ ਪੜ੍ਹ ਲਿਓ। ਆਪਾਂ ਅੰਦਰ ਐਂਟਰੀ ਕਰਦੇ ਆਂਗੇ, ਦੇਖਦੇ ਹਾਂ ਵੀਡੀਓ ਅਲਾਓ ਹੈ ਜਾਂ ਨਹੀਂ। ਦੋਸਤੋ, ਇੱਥੇ ਟਿਕਟ ਲੱਗਣਾ ਗਾ, ਇਹ ਟਿਕਟ ਕਾਊਂਟਰ ਹੈ। ਚਲੋ ਪਹਿਲਾਂ ਆਪਾਂ ਟਿਕਟ ਕਰਦੇ ਹਾਂ, ਠੀਕ ਹੈ, ਫਿਰ ਉਸ ਤੋਂ ਬਾਅਦ ਅੱਗੇ ਤੁਹਾਨੂੰ ਆਪਾਂ ਘੁਮਾਉਣੇ ਆਂਗੇ। ਲਓ ਦੋਸਤੋ, ਇਹ ਅੰਦਰੋਂ ਆਗਾ ਰਾਣੀ ਮਹਿਲ, ਬਾਕੀ ਆਪਾਂ ਤੁਹਾਨੂੰ ਅੱਗੇ ਵੀ ਦਿਖਾਉਣੇ ਆਂਗੇ ਰਾਣੀ ਮਹਿਲ। ਦੋਸਤੋ, ਮੇਨ ਇੱਥੇ ਮਤਲਬ ਮੂਰਤੀਆਂ ਹੀ ਦਿਖਾਈਆਂ ਗਈਆਂ ਨੇਗੀਆਂ ਸਾਰੀ ਜਗ੍ਹਾ 'ਤੇ। ਮਤਲਬ ਜਿਹੜਾ ਉਹ ਜਿਹੜਾ ਗਰਾਊਂਡ ਫਲੋਰ ਹੈ ਉੱਥੇ ਤਾਂ ਮੇਨ ਮੂਰਤੀਆਂ ਹੀ ਨੇਗੀਆਂ। ਕੋਈ ਫਸਟ ਫਲੋਰ ਉੱਪਰ ਕੁਛ ਹੋਵੇ ਤਾਂ ਦੇਖ ਲਾਂਗੇ, ਅਦਰਵਾਈਜ਼ ਫਸਟ ਗਰਾਊਂਡ ਫਲੋਰ 'ਤੇ ਤਾਂ ਖਾਲੀ ਮੂਰਤੀਆਂ ਹੈ। ਇਹ ਅੱਗੇ ਇੱਕ ਜਾ ਰਿਹਾ ਰਸਤਾ ਬੜਾ ਸੁੰਨਸਾਨ ਜਿਹਾ, ਚਲੋ ਆਪਾਂ ਦੇਖਦੇ ਹਾਂ ਅੱਗੇ ਜਾ ਕੇ ਕੀ ਨਿਕਲਦਾ ਗਾ। ਦੋਸਤੋ, ਤਕਰੀਬਨ ਇਹ ਬਸ ਰਹਿਣ ਬਸੇਰਾ ਟਾਈਪ ਹੀ ਹੈਗਾ, ਕੋਈ ਖਾਸ ਤਾਂ ਹੈ ਨਹੀਂ ਗਾ। ਚਲੋ ਮਹਿਲ ਹੈ, ਇੱਕ ਹਿਸਟਰੀ 'ਚ ਆਉਂਦਾ ਗਾ, ਆਪਾਂ ਤੁਹਾਨੂੰ ਚੈਨਲ ਦੇ ਜ਼ਰੀਏ ਦਿਖਾ ਦਿੱਤਾ, ਠੀਕ ਹੈ। ਅੱਗੇ ਚਲੋ ਦੇਖਦੇ ਹਾਂ, ਕਮਰੇ ਵਗੈਰਾ ਨੇਗੇ, ਠੀਕ ਹੈ। ਅਤੇ ਪਿੱਛੋਂ ਸ਼ਹਿਰ ਦਿਸਦਾ ਗਾ, ਦੇਖੋ ਇਹ ਸ਼ਹਿਰ ਦਿਸਦਾ ਗਾ, ਠੀਕ ਹੈ। ਹਾਂ, ਅੱਗੇ ਵੀ ਆਪਾਂ ਚੱਲਦੇ ਹਾਂ, ਆ ਜਾਓ। ਆਹ ਸੀਗਾ ਪੁਰਾਣਾ, ਕਿਆ ਬਾਤ ਹੈ। ਇਹ ਪੁਰਾਣੀਆਂ ਕੰਧਾਂ ਲੱਗਦੀਆਂ ਨੇ ਉਸ ਜ਼ਮਾਨੇ ਦੀਆਂ।
ਬਸ ਇਹ ਮਹਿਲ ਆ ਦੋਸਤੋ, ਇਹ 'ਚ ਇੰਨਾ ਕੀ ਕੁਛ ਹੀ ਆ ਦੋਸਤੋ, ਕੁਛ ਖਾਸ ਹੋਰ ਹੈ ਨਹੀਂ ਗਾ। ਇਹ ਅੱਗੇ ਸਾਹਮਣੇ ਹੁਣ ਨੀਚੇ ਆ ਗਿਆ ਰਸਤਾ। ਚਲੋ ਅੱਗੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਹੋਰ ਦਿਖਾਉਣੇ ਆ। ਇੱਕ ਇੱਥੇ ਵੀ ਸ਼ਾਇਦ ਮੂਰਤੀਆਂ ਵਗੈਰਾ ਨੇਗੀਆਂ। ਲਓ ਅੱਗੇ ਦੇਖਦੇ ਹਾਂ ਦੋਸਤੋ, ਇਹ ਇੱਕ ਖੂਹ ਟਾਈਪ ਹੈਗਾ, ਮਤਲਬ ਖੂਹ ਟਾਈਪ ਕੀ ਹੈਗਾ ਤਾਂ ਖੂਹ ਹੀ ਹੈਗਾ ਇਹ, ਮੇ ਵੀ ਉਸ ਜ਼ਮਾਨੇ ਦਾ ਹੀ ਹੋਵੇ ਇਹ ਖੂਹ। ਇਹ ਬਗੀਚੇ ਦੇ बीचों बीच में ਹੈ। ਇਹਦੀ ਬਿਲਡਿੰਗ ਦਿਖਾ ਦਿੰਦੇ ਆ ਰਾਣੀ ਮਹਿਲ ਦੀ। ਦੇਖੋ ਦੋਸਤੋ, ਇਹ ਰਾਣੀ ਮਹਿਲ ਹੈ। ਠੀਕ ਹੈ ਦੋਸਤੋ, ਹੁਣ ਆਪਾਂ ਚੱਲਦੇ ਹਾਂ ਕਿਸੇ ਨੈਕਸਟ ਬਲੌਗ 'ਚ। ਰਾਣੀ ਮਹਿਲ ਤੁਹਾਨੂੰ ਆਪਾਂ ਦਿਖਾ ਦਿੱਤਾ। ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਬਲੌਗ 'ਚ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆਂਗੇ ਇਸਕੌਨ ਟੈਂਪਲ 'ਚ। ਤੇ ਇਸਕੌਨ ਟੈਂਪਲ ਦਾ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ, ਪਾਰਕਿੰਗ ਹੈ ਇਹ, ਠੀਕ ਹੈ। ਆਪਣਾ ਗਿਫਟਸ ਗੈਲਰੀ ਆ ਗਈ, ਗਊਸ਼ਾਲਾ ਆ ਗਈ, ਤੇ ਉਹ ਸਾਹਮਣੇ ਮੰਦਿਰ ਬਣਿਆ ਹੋਇਆ ਹੈਗਾ, ਮੂਰਤੀਆਂ ਨੇ, ਤੇ ਉੱਥੇ ਕੀਰਤਨ ਵਗੈਰਾ ਚੱਲ ਰਿਹਾ ਹੈਗਾ। ਤੇ ਇਸ ਮੰਦਿਰ ਦੀ ਇੱਕ ਖਾਸੀਅਤ, ਹੈਰਾਨੀਜਨਕ ਗੱਲ ਤੁਹਾਨੂੰ ਦੱਸਣ ਜਾ ਰਿਹਾ ਕਿ ਇਹ ਮੰਦਿਰ ਰਾਣੀ ਮੁਖਰਜੀ ਦੇ ਨਾਨਾ ਜੀ ਦਾ ਜੱਦੀ ਮਕਾਨ ਸੀਗਾ, ਤੇ ਦੋ ਹਜ਼ਾਰ ਦੋ ਵਿੱਚ ਫਿਰ ਉਹਨਾਂ ਨੇ ਇਹ ਆਪਣਾ ਜੱਦੀ ਪੁਸ਼ਤੀ ਘਰ ਇਸਕੌਨ ਮੰਦਿਰ ਨੂੰ ਦਾਨ ਕਰਤਾ ਸੀਗਾ। ਮਤਲਬ ਤੁਸੀਂ ਹਿਸਟਰੀ ਫਰੋਲ ਕੇ ਦੇਖ ਲਓ YouTube ਜਾਂ Google 'ਤੇ, ਰਾਣੀ ਮੁਖਰਜੀ ਦਾ ਇਸਕੌਨ ਟੈਂਪਲ ਝਾਂਸੀ ਨਾਲ ਕੀ ਰਿਲੇਸ਼ਨ ਆ। ਇਹ ਰਾਣੀ ਮੁਖਰਜੀ ਦੇ ਨਾਨਾ ਜੀ ਦਾ ਜੱਦੀ ਮਕਾਨ ਸੀਗਾ ਇਸਕੌਨ ਟੈਂਪਲ। ਠੀਕ ਹੈ ਦੋਸਤੋ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਦੋਸਤੋ, ਵਾਪਸੀ ਵੇਲੇ ਇੱਕ ਇਹ ਮਿਊਜ਼ੀਅਮ ਆ ਮਿਊਜ਼ੀਅਮ ਆ ਗਿਆ ਸਾਹਮਣੇ, ਗੌਰਮੈਂਟ ਮਿਊਜ਼ੀਅਮ ਝਾਂਸੀ। ਠੀਕ ਹੈ, ਇਹ ਆਪਾਂ ਤੁਹਾਨੂੰ ਅੰਦਰ ਦਿਖਾਉਣੇ ਆ। ਉਸ ਤੋਂ ਪਹਿਲਾਂ ਤੁਸੀਂ ਜੇ ਚਾਹ ਪੀਣੀ ਹੋਈ, ਠੀਕ ਹੈ, ਤਾਂ ਟੀ ਸਟਾਲ ਆ, ਇਹ ਕਟੱਪਾ ਦੀ ਟੀ ਸਟਾਲ ਆ, ਕਟੱਪੇ ਦੇ ਮਾਮਾ ਦੀ। ਠੀਕ ਹੈ, ਤੁਸੀਂ ਇਹ ਕਟੱਪੇ ਦੇ ਮਾਮਾ ਦੀ ਟੀ ਸਟਾਲ 'ਤੇ ਚਾਹ ਵੀ ਪੀ ਸਕਦੇ ਹੋਗੇ। ਤੇ ਅੰਦਰੋਂ ਤੁਹਾਨੂੰ ਆਪਾਂ ਦਿਖਾਉਣੇ ਆ ਮਿਊਜ਼ੀਅਮ। ਆਹ ਕੀ, ਇਹ ਤਾਂ ਧੋਤੇ ਮੂੰਹ 'ਤੇ ਚਪੇੜ ਵੱਜੀ, ਇਹ ਤਾਂ ਜਾਂਦੇ ਹੀ ਨਹੀਂ, ਰਾਹ ਬੰਦ ਹੋ ਗਿਆ। ਚਲੋ ਕੋਈ ਗੱਲ ਨਹੀਂ, ਫਿਰ ਵੀ ਆਪਾਂ ਬਸ ਜਿੰਨਾ ਕੁ ਅੰਦਰੋਂ ਬਸ ਬਾਹਰੋਂ, ਚਲੋ ਮਿਊਜ਼ੀਅਮ ਹੈਗਾ, ਠੀਕ ਹੈ, ਬਾਹਰੋਂ ਆਪਾਂ ਬਸ ਇੰਨਾ ਕੀ ਤੁਹਾਨੂੰ ਦਿਖਾ ਸਕਦੇ ਹਾਂਗੇ, ਤੇ ਅੰਦਰੋਂ ਤਾਂ ਕਲੋਜ਼ ਹੈ ਇਹ, ਤੇ ਬਸ ਤੁਹਾਨੂੰ ਆਪਾਂ ਇਹਦੀ ਵੀਡੀਓ ਇੰਨੀ ਹੀ ਦਿਖਾ ਸਕਦੇ ਹਾਂਗੇ। ਵਾਹ, ਰਾਜਕੀय ਸੰਗ੍ਰਹਾਲਿਆ ਝਾਂਸੀ। ਠੀਕ ਹੈ ਦੋਸਤੋ, ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ। ਦੋਸਤੋ, ਰਸਤੇ 'ਚ ਜਾਂਦੇ ਹੋਏ ਇੱਕ ਆਪਾਂ ਨੂੰ ਪਾਰਕ ਦਿਖ ਗਿਆ, ਵੀਰਾਂਗਨਾ ਮਹਾਰਾਣੀ ਲక్ష్ਮੀ ਬਾਈ ਪਾਰਕ। ਠੀਕ ਹੈ, ਚਲੋ ਅੰਦਰੋਂ ਆਪਾਂ ਦੇਖਦੇ ਹਾਂ।
ਪਾਰਕ ਦੀ ਖੂਬਸੂਰਤੀ। ਦੇਖੋ ਦੋਸਤੋ, ਇਹ ਪਾਰਕ ਹੈ, ਬਹੁਤ ਸੋਹਣਾ ਪਾਰਕ ਹੈਗਾ। ਤੇ ਸਵੇਰੇ ਵੀ ਖੈਰ ਮੈਂ ਇੱਥੇ ਆ ਕੇ ਗਿਆ ਸੀਗਾ, ਉਦੋਂ ਥੋੜ੍ਹੀ ਜਿਹੀ ਕਾਹਲ ਸੀ ਤੇ ਮੂਡ ਵੀ ਥੋੜ੍ਹਾ ਜਿਹਾ ਆਫ ਸੀਗਾ, ਤਾਂ ਆਪਾਂ ਇਹਦੀ ਵੀਡੀਓ ਬਣਾ ਨਹੀਂ ਸਕੇ ਸੀਗੇ। ਤੇ ਸੁਬਾਹ ਇੱਥੇ ਬਹੁਤ ਲੋਕ ਸੈਰ ਕਰਨ ਆਉਂਦੇ ਨੇਗੇ। ਤੇ ਹੁਣ ਆਪਾਂ ਤੁਹਾਨੂੰ ਚਲੋ ਦਿਖਾਉਣੇ ਆਂਗੇ ਇਹ ਪਾਰਕ ਕੋਲੋਂ ਜਾ ਕੇ। ਦੇਖੋ, ਬੱਚਿਆਂ ਲਈ ਝੂਲੇ ਬਣੇ ਹੋਏ ਨੇਗੇ, ਠੀਕ ਹੈ। ਸਾਹਮਣੇ ਇੱਕ ਹੱਟ ਟਾਈਪ ਬਣੀ ਹੋਈ ਹੈਗੀ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ ਇੰਟਰਸਟਡ, ਇਹ ਹੈ ਇੰਟਰਸਟਡ ਚੀਜ਼, ਇਹ ਹੈ ਪੁਰਾਣੇ ਜ਼ਮਾਨੇ ਦਾ ਰੋਡ ਰੋਲਰ, ਅੰਗਰੇਜ਼ਾਂ ਦੇ ਜ਼ਮਾਨੇ ਵੇਲੇ ਦਾ। ਤੁਹਾਨੂੰ ਆਪਾਂ ਕੋਲੋਂ ਵੀ ਦਿਖਾਉਣੇ ਆਂਗੇ। ਦੇਖੋ, ਇਹ ਆ ਰੋਡ ਰੋਲਰ। ਇਹ ਪਾਰਕ ਦੇ ਵਿੱਚ ਲੈ ਕੇ ਆਉਣ ਦਾ ਮਕਸਦ ਇਹੀ ਤੁਹਾਨੂੰ ਦਿਖਾਉਣਾ ਸੀਗਾ ਵੀ ਇੱਕ ਵਿਲੱਖਣ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲੀ ਹੈਗੀ। ਬਾਕੀ ਤਾਂ ਪਾਰਕ ਜਿਵੇਂ ਆਮ ਪਾਰਕ ਹੁੰਦੇ ਨੇਗੇ ਉਵੇਂ ਹੀ ਨੇ। ਖੈਰ, ਵਰਿੰਦਾਵਨ ਵਰਗਾ ਪਾਰਕ ਤਾਂ ਚੱਲ ਆਪਾਂ ਨੂੰ ਮਿਲਿਆ ਨਹੀਂ ਦੇਖਣ ਨੂੰ, ਤੇ ਅੱਗੇ ਵੀ ਚਲੋ ਦੇਖਦੇ ਹਾਂ ਜੇ ਕੋਈ ਹੋਰ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਦੇਖੋ ਦੋਸਤੋ, ਮੂਰਤੀ ਰਾਣੀ ਲక్ష్ਮੀ ਬਾਈ ਦੀ, ਠੀਕ ਹੈ। ਉੱਪਰ ਉਹਦੇ ਉੱਪਰ ਲਿਖਿਆ ਹੋਇਆ ਹੈਗਾ ਬੜਾ ਹੀ ਸੋਹਣਾ, ਦੇਖਦੇ ਹਾਂ ਕਲੋਜ਼ ਕਰਕੇ ਦਿਸਦਾ ਹੈਗਾ। ਦੇਖੋ, ਠੀਕ ਹੈ। ਅੱਗੇ ਚਲੋ ਦੇਖਦੇ ਹਾਂ ਕੁਛ ਚੀਜ਼ ਦੇਖਣ ਨੂੰ ਮਿਲਦਾ ਹੈਗਾ। ਦੋਸਤੋ, ਇਹ ਓਪਨ ਜਿਮ ਹੈਗੀ ਤੇ ਉਹ ਸਾਹਮਣੇ ਬੱਚਿਆਂ ਦੇ ਝੂਲੇ ਨੇ। ਤੇ ਪਾਰਕ ਇਹ ਕਾਫੀ ਵੱਡਾ ਹੈਗਾ। ਇੱਕ ਦਾ ਗੇਟ ਉਹ ਸੀਗਾ ਸਾਹਮਣੇ, ਤੇ ਹਜੇ ਹੋਰ ਵੀ ਬਹੁਤ ਅੱਗੇ ਹੈਗਾ, ਤੇ ਹੁਣ ਇੰਨੀ ਹਿੰਮਤ ਨਹੀਂ ਹੈਗੀ ਵੀ ਅੱਗੇ ਜਾ ਕੇ ਦਿਖਾ ਦਈਏ ਤੁਹਾਨੂੰ। ਠੀਕ ਹੈ ਦੋਸਤੋ, ਦੇਖਦੇ ਹਾਂ ਜੇ ਪਾਰਕ 'ਚ ਆਪਾਂ ਨੂੰ ਕੋਈ ਹੋਰ ਚੀਜ਼ ਦੇਖਣ ਨੂੰ ਮਿਲਦੀ ਹੈ। ਦੇਖੋ ਦੋਸਤੋ, ਇਹ ਲਾਸਟ ਵਿਊ ਆ ਪਾਰਕ ਦਾ, ਠੀਕ ਹੈ। ਇਸ ਤੋਂ ਬਾਅਦ ਚਲੋ ਪਾਰਕ ਦੇ ਸਾਰੀ ਲੋਕੇਸ਼ਨਸ ਖਤਮ ਹੋ ਚੁੱਕੀਆਂ ਨੇਗੀਆਂ, ਠੀਕ ਹੈ। ਚਲੋ ਮਿਲਦੇ ਹਾਂ ਆਪਾਂ ਕਿਸੇ ਨੈਕਸਟ ਬਲੌਗ 'ਚ। ਓਕੇ ਦੋਸਤੋ। ਠੀਕ ਹੈ ਵੀ ਦੋਸਤੋ, ਆਪਣੀ ਝਾਂਸੀ ਸ਼ਹਿਰ ਦੀ ਯਾਤਰਾ ਵੀ ਖਤਮ ਹੋ ਚੁੱਕੀ ਹੈ। ਜਿੰਨਾ ਕੁ ਕੁਛ ਇੱਥੇ ਹੈਗਾ ਸੀਗਾ ਤੇ ਉਹਦੇ ਵਿੱਚੋਂ ਜਿੰਨਾ ਕੁ ਆਪਣੇ ਕੋਲ ਟਾਈਮ ਹੈਗਾ ਸੀਗਾ, ਓਨੇ ਕੁ ਟਾਈਮ 'ਚ ਆਪਾਂ ਤੁਹਾਨੂੰ ਮੈਕਸੀਮਮ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ। ਤੇ ਹੁਣ ਆਪਣੀ ਟ੍ਰੇਨ ਦਾ ਟਾਈਮ ਹੋ ਚੁੱਕਿਆ, ਤੇ ਆਪਾਂ ਜੋ ਪੰਜ ਦਿਨਾਂ ਦੇ ਇਸ ਟੂਰ 'ਤੇ ਨਿਕਲੇ ਸੀਗੇ, ਉਹ ਪੰਜ ਦਿਨਾਂ ਦਾ ਟੂਰ ਆਪਣਾ ਇੱਥੇ ਖਤਮ ਹੋਣ ਜਾ ਰਿਹਾ ਹੈਗਾ। ਤੇ ਅੱਗੇ ਕਦੇ ਕਿਸੇ ਹੋਰ ਬਲੌਗ 'ਚ ਮਿਲਾਂਗੇ, ਕੋਈ ਛੁੱਟੀਆਂ ਆਈਆਂ ਆਪਾਂ ਨੂੰ, ਕੋਈ ਪ੍ਰੋਗਰਾਮ ਬਣਿਆ, ਆਪਾਂ ਕਿਸੇ ਹੋਰ ਬਲੌਗ 'ਚ ਮਿਲਦੇ ਹਾਂ। ਠੀਕ ਆ ਦੋਸਤੋ।
ਠੀਕ ਹੈ ਦੋਸਤੋ, ਹੁਣ ਆਪਾਂ ਚੜ੍ਹ ਚੁੱਕੇ ਹਾਂ ਲੁਧਿਆਣੇ ਦੀ ਟ੍ਰੇਨ 'ਚ ਤੇ ਇੱਥੇ ਆਪਣੀ ਯਾਤਰਾ ਖਤਮ ਹੁੰਦੀ ਆ, ਜੋ ਪੰਜ ਦਿਨਾਂ ਦੀ ਆਪਾਂ ਘਰੋਂ ਨਿਕਲੇ ਹੋਏ ਸੀਗੇ। ਤੇ ਮਿਲਦੇ ਹਾਂ ਫਿਰ ਆਪਾਂ ਕਿਸੇ ਹੁਣ ਅਗਲੇ ਬਲੌਗ ਵਿੱਚ, ਜਦੋਂ ਕੋਈ ਨਵਾਂ ਦਾਅ ਲੱਗਿਆ ਆਪਣਾ। ਠੀਕ ਹੈ ਦੋਸਤੋ, ਤਦ ਤੱਕ ਤੁਸੀਂ ਚੈਨਲ ਤੇ ਵੀਡੀਓ ਦੇਖਦੇ ਰਹੋ। ਹਾਂਜੀ ਦੋਸਤੋ, ਫਾਈਨਲੀ ਆਪਾਂ ਲੁਧਿਆਣੇ ਪਹੁੰਚ ਚੁੱਕੇ ਆਂਗੇ। ਆਪਣੀ ਚਾਰ ਪੰਜ ਦਿਨਾਂ ਦੀ ਇਹ ਯਾਤਰਾ ਖਤਮ ਹੋ ਚੁੱਕੀ ਆ। ਫਰਾਈਡੇ ਤੋਂ ਸ਼ੁਰੂ ਹੋਈ ਸੀਗੀ ਤੇ ਅੱਜ ਵੀਰਵਾਰ ਨੂੰ ਇੱਥੇ ਲੁਧਿਆਣੇ ਆ ਕੇ ਖਤਮ ਹੋਈ ਆ। ਲਗਭਗ ਹਫ਼ਤੇ ਵਾਂਗੂ ਆਪਾਂ ਘਰ ਤੋਂ ਬਾਹਰ ਘੁੰਮਦੇ ਰਹਾਂਗੇ ਤੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਆਪਾਂ ਜਿਹੜੀਆਂ ਘੁਮਾਈਆਂ ਨੇਗੀਆਂ, ਝਾਂਸੀ, ਬਨਾਰਸ, ਗਵਾਲੀਅਰ, ਉਮੀਦ ਕਰਦਾ ਕਿ ਤੁਹਾਨੂੰ ਸਾਰੀਆਂ ਹੀ ਪਸੰਦ ਆਈਆਂ ਹੋਣਗੀਆਂ। ਅਗਲਾ ਸਫ਼ਰ ਆਪਾਂ ਕਿਸੇ ਨਵੇਂ ਛੁੱਟੀਆਂ 'ਚ ਨਵੇਂ ਬਲੌਗ 'ਚ ਤੁਹਾਨੂੰ ਦਿਖਾਵਾਂਗੇ। ਠੀਕ ਹੈ, ਤਦ ਤੱਕ ਤੁਸੀਂ ਉਡੀਕ ਕਰਿਓ ਆਪਣੇ ਚੈਨਲ 'ਤੇ ਕਿਸੇ ਨਵੇਂ ਬਲੌਗ ਦੀ। ਠੀਕ ਹੈ ਦੋਸਤੋ, ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ।